ਐਨ ਫੁੱਲ ਚੱਲ ਰਿਹਾ ਇਸ ਟਾਈਮ, ਬਾਰਿਸ਼ ਪੂਰੀ ਹੋ ਰਹੀ ਹੈ। ਆਹ ਇੱਕ ਨਵੇਂ ਥਾਂ ਨੂੰ ਪਾਣੀ ਆਉਣ ਲੱਗ ਗਿਆ ਸਾਡੇ ਮਕਾਨ ਦੇ ਵਿੱਚ। ਆਹ ਦੇਖ ਲਓ, ਆਹ ਦੇਖੋ, ਨਵੇਂ ਥਾਂ ਨੂੰ ਪਾਣੀ ਆਇਆ ਇੱਥੇ ਨੂੰ। ਤੇ ਬਾਰਿਸ਼ ਪੂਰੀ ਹੋ ਰਹੀ ਹੈ ਇਸ ਟਾਈਮ ਐਨ। ਤਕਰੀਬਨ ਟਾਈਮ 4:15 ਵੱਜ ਗਏ, 4:15 ਹੋ ਗਏ। 4:15 ਵਜੇ ਮੀਂਹ ਦੇਖ ਲਓ। ਭਾਦੋਂ ਦਾ ਮਹੀਨਾ, ਸਾਵਣ ਮਹੀਨਾ ਬਣਾਇਆ ਪਿਆ ਭਾਦੋਂ ਨੇ ਤਾਂ ਐਨ ਪੂਰਾ। ਤੇ ਖੇਤ ਵਾਹ ਕੇ ਹਟੇ ਤੇ ਉਹਦੇ ਬਾਅਦ ਜਦੇ ਮੀਂਹ ਨੇ ਪੂਰਾ ਜ਼ੋਰ ਗੈਲ ਉਤਰਿਆ ਹੈ ਬਾਰਿਸ਼। ਐਨ ਪੂਰਾ ਪਾਣੀ ਪਾਣੀ ਵਿਹੜੇ ਵਿੱਚ ਲਾ ਹੋਇਆ ਪਿਆ। ਆਪਣੇ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਕਿਰਪਾ ਕਰਕੇ ਦੱਸਿਓ ਸਾਨੂੰ ਕਿਹੜੀ ਜਗ੍ਹਾ ਮੀਂਹ ਪੈ ਰਿਹਾ। ਜੀ ਸਾਡੇ ਏਰੀਏ ਦੇ ਵਿੱਚ ਐਤਕੀਂ ਜੀਰੀ ਲਾਈ ਹੋਈ ਆ ਜਾਂ ਝੋਨਾ, ਉਹਨੂੰ ਬਿਮਾਰੀ ਵੀ ਬਹੁਤ ਪੈ ਗਈ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ, ਕਿਉਂਕਿ ਬਿਮਾਰੀ ਵੀ ਫਸਲ ਨੂੰ ਕਾਫੀ ਪੈ ਰਹੀ ਹੈ, ਕਾਫੀ ਬੀਜਾਂ ਨੂੰ ਨੁਕਸਾਨ ਕਾਫੀ ਹੋ ਰਿਹਾ ਕਿਸਾਨਾਂ ਦਾ ਇਸ ਵਾਰ। ਇੱਧਰ ਆਪਣਾ ਜਿਹੜਾ ਸੁਲਤਾਨਪੁਰ ਲੋਧੀ ਕਨੀ ਤਾਂ ਪਾਣੀ ਨੇ ਖਤਮ ਕਰਤਾ। ਇੱਧਰਲੇ ਪਾਸੇ ਜਿਹੜਾ ਏਰੀਆ ਆ, ਇਹ 'ਚ ਬਿਮਾਰੀ ਨੇ ਖਤਮ ਏਰੀਆ ਕਰ ਰਹੀ ਹੈ, ਬਿਮਾਰੀ ਵੀ ਖਾਸੀ ਬੀਜਾਂ ਨੂੰ ਪਈ ਗਈ ਆ। ਜਿਹੜਾ ਬਾਰਿਸ਼ ਇਸ ਟਾਈਮ ਪੂਰੇ ਜ਼ੋਰ ਗੈਲ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਆ, ਤੁਹਾਨੂੰ ਦਿਖਾ ਰਹੇ ਹਾਂ ਅਸੀਂ ਬਾਰਿਸ਼ ਕਿੱਥੇ ਕਿੱਥੇ ਪੈ ਰਹੀ ਹੈ। ਕਿਰਪਾ ਕਰਕੇ ਸਾਨੂੰ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਗੱਲਬਾਤ ਦੱਸਣੀ ਵੀ ਇੱਥੇ ਇੱਥੇ ਬਾਰਿਸ਼ ਜਿਹੜੀ ਪੈ ਰਹੀ ਹੈ ਜੀ। ਇਹ ਸਾਡੇ ਏਰੀਏ 'ਚ ਤਾਂ ਮੀਂਹ ਪੂਰੇ ਜ਼ੋਰ ਗੈਲ ਇਸ ਟਾਈਮ ਬਾਰਿਸ਼ ਪੈ ਰਹੀ ਹੈ। ਆਪਾਂ ਤੁਹਾਨੂੰ ਕੁਝ ਬਾਹਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਦਿੰਦੇ ਹਾਂ, ਕਿਉਂਕਿ ਮੀਂਹ ਪੂਰੇ ਜ਼ੋਰ ਗੈਲ ਪੈ ਰਿਹਾ ਇਸ ਟਾਈਮ। ਬੱਦਲ ਪੂਰਾ ਐਨ ਫੁੱਲ ਬੱਦਲ ਹੈ, ਫੁੱਲ ਬਾਰਿਸ਼ ਐਨ ਪੂਰੀ, ਪੂਰੀ ਜ਼ੋਰ ਗੈਲ ਕੰਮ ਚੱਲ ਰਿਹਾ ਬਾਰਿਸ਼ ਦਾ। ਹੁਣ ਆਪਾਂ ਬਾਹਰ ਆ ਗਏ ਘਰ ਤੇ, ਲੈ ਦੇਖ ਲਓ ਮੀਂਹ ਪੂਰਾ ਐਨ ਫੁੱਲ ਜ਼ੋਰ ਗੈਲ, ਪੰਤਾਲੇ ਐਨ ਪੂਰੇ ਜ਼ੋਰ ਗੈਲ ਚੱਲ ਰਹੇ ਹੈ। ਇੱਧਰ ਪਾਣੀ ਪਾਣੀ ਕਰਤਾ ਸਾਰੇ ਕਿਤੇ। ਪੂਰਾ ਬਾਰਿਸ਼ ਐਨ ਪੂਰੀ ਜ਼ੋਰ ਗੈਲ ਇਸ ਟਾਈਮ ਸਾਡੇ ਪੈ ਰਹੀ ਹੈ, ਬਾਰਿਸ਼ ਪੈ ਰਹੀ ਹੈ ਕਿਉਂਕਿ ਪੂਰੀ ਜ਼ੋਰ ਗੈਲ ਐਨ। ਫਿਰ ਪਾਣੀ ਪਾਣੀ ਇੱਧਰ ਫਿਰਦਾ ਚਾਰੇ ਪਾਸੇ, ਪੂਰੇ ਜ਼ੋਰ ਗੈਲ ਬੱਦਲ ਤੁਹਾਨੂੰ ਦਿਖਾਉਂਦੇ ਆ ਅਸੀਂ। ਕਮੈਂਟਾਂ 'ਚ ਦੱਸਣਾ ਕਿੱਥੇ ਕਿੱਥੇ ਬਾਰਿਸ਼ ਤੁਸੀਂ ਹੋ ਰਹੀ ਹੈ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।